ਪੰਜਾਬੀਓ ਸਤਿ ਸ੍ਰੀ ਅਕਾਲ। ਜਿਵੇਂ ਕਿ ਇੱਕ mukh mantri ਧਮਕ ਬੇਸ ਵਾਲੇ ਦੀ ਕੁੱਟਮਾਰ ਹੋਈ ਹੈ ਪੰਜਾਬ ਦੇ ਵਿੱਚ, ਤਾਂ ਇੱਕ ਉਹ ਕੇਸ ਪੱਟੇ ਗਏ ਨੇ, ਉਹਦੇ ਉੱਤੇ ਭਾਈ Amritpal Singh ਦੀ ਐਂਟਰੀ ਹੋ ਚੁੱਕੀ ਹੈ। ਤਾਂ ਮੈਂ ਉਹ ਤੁਹਾਨੂੰ ਸੁਣਾਉਣ ਜਾ ਰਿਹਾ ਕਿ ਭਾਈ Amritpal Singh ਦਾ ਕੀ ਰਿਐਕਸ਼ਨ ਹੈ। ਇਹ ਬੜੀ ਅਹਿਮ ਗੱਲ ਹੈ। ਬਹੁਤ ਵੱਡਾ ਇੱਕ ਵਕੀਲ ਨੇ ਵੀ ਖੁਲਾਸਾ ਕੀਤਾ, ਇਹ ਵੀ ਸੁਣਨ ਵਾਲੀ ਗੱਲ ਹੈ। ਤੇ ਭਾਈ Amritpal Singh Dibrugarh ਜੇਲ੍ਹ ਦੇ ਵਿੱਚ ਬੰਦ ਨੇ, ਇਹ ਸਾਰਿਆਂ ਨੂੰ ਤੁਹਾਨੂੰ ਪਤਾ ਹੈ। ਪਰ ਧਮਕ ਬੇਸ ਵਾਲਾ mukh mantri ਜਿਹੜਾ ਕਿ ਇੱਕ ਨੌਜਵਾਨ ਬੜਾ ਮਸ਼ਹੂਰ ਸੀ ਸੋਸ਼ਲ ਮੀਡੀਆ ਦੇ ਉੱਪਰ, ਤਾਂ ਉਹਦੀ ਇੱਕ ਦੋ ਪੁਲਿਸ ਵਾਲਿਆਂ ਦੁਆਰਾ ਕੁੱਟਮਾਰ ਕੀਤੀ ਗਈ ਹੈ। ਕੇਸ ਫੜ ਕੇ ਵੀਡੀਓ ਦੇ ਵਿੱਚ ਤੁਹਾਨੂੰ ਪਹਿਲਾਂ ਤੁਸੀਂ ਦੇਖ ਰੱਖੀ ਹੋਣੀ ਹੈ ਕਿ ਉਹ ਕੇਸ ਫੜਦੇ ਨੇ, ਮੈਂ ਵੀ ਤੁਹਾਨੂੰ ਦਿਖਾਊਂਗਾ। ਤਾਂ ਉਹਨੂੰ ਧੂ ਕੇ ਯਾਨੀ ਬਹੁਤ ਕੁੱਟਮਾਰ ਕਰਦੇ ਨੇ। ਤਾਂ ਉਸ ਤੇ ਜਿਹੜਾ ਭਾਈ Amritpal Singh ਦਾ ਬਿਆਨ ਆ ਜਾਣਾ ਆਪਣੇ ਆਪ ਦੇ ਵਿੱਚ ਇਹ ਅਹਿਮ ਗੱਲ ਹੈ। ਕਿਉਂ ਹੈ? ਕਿਉਂਕਿ ਭਾਈ Amritpal Singh ਨਹੀਂ ਚਾਹੁੰਦੇ ਕਿ ਕਿਸੇ ਸਿੱਖ ਨੌਜਵਾਨ ਦੇ ਕੇਸਾਂ ਦੀ ਬੇਅਦਬੀ ਹੋਵੇ। ਤਾਂ ਇਹ ਦੇਖਣ ਵਾਲੀ ਗੱਲ ਆ ਵੀ ਭਾਈ Amritpal Singh Dibrugarh ਜੇਲ੍ਹ ਦੇ ਵਿੱਚ ਬੰਦ ਹੋਣ, ਤਾਂ ਇੱਥੋਂ ਪਤਾ ਲੱਗਦਾ ਵੀ ਸਾਡੇ ਜਿਹੜੇ ਅਸਲੀ ਕੌਮ ਦੇ ਯੋਧੇ ਹੋ ਸਕਦੇ ਨੇ ਤੇ ਹੈਗੇ ਨੇ। ਤਾਂ ਬਾਹਲੇ ਲੋਕ ਲੱਤਾਂ ਖਿੱਚਦੇ ਨੇ। ਮੈਂ ਆਹ ਬਿਆਨ ਸੁਣਾਉਣ ਜਾ ਰਿਹਾ ਕਿ ਭਾਈ Amritpal Singh ਜੇਕਰ ਬਾਹਰ ਹੁੰਦੇ ਤੇ ਵਕੀਲ ਖਾਰਾ ਸਿੰਘ ਨੇ ਕੀ ਕਿਹਾ, ਇਹ ਸੁਣਨ ਵਾਲੀ ਗੱਲ ਆ। ਪਹਿਲਾਂ ਇਹਨੂੰ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੀ ਅਗਲੀ ਗੱਲ ਆ ਉਹ ਸਾਂਝੀ ਕਰਨੀ ਹੈ।
ਜੇ ਅੱਜ ਭਾਈ ਅੰਮ੍ਰਿਤਪਾਲ ਬਾਹਰ ਹੁੰਦਾ ਤਾਂ ਕਮ ਸੇ ਕਮ ਉੱਥੇ ਜਾ ਕੇ ਇਹ ਗੱਲ ਤਾਂ ਅੱਜ ਹੀ ਮੋਰਚਾ ਲੱਗਾ ਹੋਣਾ ਸੀ ਉੱਥੇ। ਤੁਹਾਡੀ ਹਿੰਮਤ ਕਿਵੇਂ ਪੈ ਗਈ ਮੁੰਡੇ ਨੂੰ ਮਾਰ ਕੁੱਟ ਕਰਨ ਦੀ? ਲਾਹਨਤ ਹੈ ਇਹੋ ਜਿਹੇ ਬੰਦਿਆਂ ਦੇ ਜਿਹੜੇ ਮਾਰ ਕੁੱਟ ਕਰ ਰਹੇ ਨੇ, ਲਾਹਨਤ ਹੈ ਇਹੋ ਜਿਹੇ ਬੰਦਿਆਂ ਦੇ ਪੈਦਾ। ਅਜੇ ਥਾਣੇ ਦੇ ਅੰਦਰ ਨਹੀਂ ਗਿਆ ਉਹ। ਜੇ ਥਾਣੇ ਦੇ ਅੰਦਰ ਗਿਆ ਤਾਂ ਪਤਾ ਨਹੀਂ ਇਹਨਾਂ ਨੇ ਕੀ ਕਰਨਾ। ਕੀ ਵਿਖਾ, ਵਿਖਾ ਰਹੇ ਹੋ ਪੰਜਾਬ ਦੇ ਅੰਦਰ ਕਿ ਅਸੀਂ ਵਾਲਾਂ ਤੋਂ ਫੜ ਕੇ ਇੱਕ ਸਿੱਖ ਨੂੰ ਇਸ ਤਰ੍ਹਾਂ ਕੁੱਟਦੇ ਆ? ਯਾਰ ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਬੰਦਿਆਂ ਨੂੰ, ਇਹੋ ਜਿਹੇ ਬੰਦੇ ਪੈਦਾ ਹੋਣ ਤੇ ਵੀ ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਬੰਦੇ ਨੂੰ। ਪੰਜਾਬ ਦੇ mukh mantri ਨੂੰ ਇਹ ਪਤਾ ਨਹੀਂ ਲੱਗਦਾ ਕਿ ਪੰਜਾਬ 'ਚ ਕੀ ਹਾਲਾਤ ਬਣਾ ਛੱਡੇ ਨੇ। ਸਿੱਖ ਨੂੰ ਕੁੱਟਣਾ ਮਾਰਨਾ, ਸਿੱਖ ਨੂੰ ਕਤਲ ਕਰਨਾ ਤਾਂ ਇੱਕ ਜਾਨਵਰ ਤੋਂ ਵੀ ਬਹੁਤ ਪਿੱਛੇ ਰਹਿ ਗਿਆ। ਜਾਨਵਰ ਦੀ ਵੀ ਵੈਲਿਊ ਪੈਂਦੀ, ਸਿੱਖ ਦੀ ਤਾਂ ਪੈਂਦੀ ਨਹੀਂ। ਤੁਹਾਡੀਆਂ ਪੱਗਾਂ ਲਹਿੰਦੀਆਂ ਨੇ, ਤੁਹਾਨੂੰ ਵਾਲਾਂ ਤੋਂ ਖੜ ਕੇ ਪੰਜਾਬ 'ਚ ਕਿਹਾ ਜਾਂਦਾ ਹੈ, ਉਦੋਂ ਇਹ ਲੀਡਰ ਨਹੀਂ ਬੋਲਦੇ। ਇਹਨਾਂ ਤੋਂ ਕਰਾਉਣਾ ਕੀ ਹੈ? ਸਾਡਾ ਲੀਡਰ ਹੀ ਕੋਈ ਨਹੀਂ ਬੋਲਣ ਵਾਲਾ ਪੰਜਾਬ 'ਚ। ਜਿਹੜਾ ਬੋਲਦਾ ਹੈ ਉਹ ਅਸੀਂ ਜੇਲ੍ਹ 'ਚ ਭੇਜ ਦੇਣਾ। ਅਸੀਂ ਤਾਂ ਦਿੱਲੀ ਦਰਬਾਰ ਦੇ, ਅਸੀਂ ਤੇ ਚਗਲ ਬੰਦੇ ਆ।
Amritpal Singh ਉਧਰਲੇ ਏਰੀਏ ਦੇ ਐਮਪੀ ਨੇ, ਉਸ ਏਰੀਏ ਦੀ ਘਟਨਾ ਵਾਪਰਦੀ ਹੈ। ਤੁਹਾਡਾ ਮੰਨਣਾ ਹੈ ਕਿ Amritpal Singh ਬਾਹਰ ਹੁੰਦਾ ਤੇ ਸ਼ਾਇਦ ਏਦਾਂ ਦੀ ਘਟਨਾ ਕਿਸੇ ਦੀ ਵਾਪਰਨ ਦੀ ਜੁਰਤ ਨਾ ਹੁੰਦੀ?
ਦੇਖੋ, ਜੇ ਉਹ ਬੰਦਾ ਬਾਹਰ ਹੁੰਦਾ ਤਾਂ ਮੈਨੂੰ ਹੰਡਰਡ ਪਰਸੈਂਟ ਉਮੀਦ ਹੈ ਕਿ ਅੱਜ ਉੱਥੇ ਵੀ ਐਕਸ਼ਨ ਹੋਇਆ ਹੋਣਾ।
ਹੂੰ।
ਇਹਨਾਂ ਪੁਲਿਸ ਮੁਲਾਜ਼ਮਾਂ ਨੇ ਪਰਚਾ ਦਰਜ ਕਰਾ ਕੇ ਉਹਨਾਂ ਅੰਦਰ ਕਰਾਇਆ ਹੋਣਾ, ਪਰ ਬੋਲੇ ਕੌਣ? ਸਾਡਾ ਲੀਡਰ ਹੀ ਹੈ।
ਗੱਲ ਇਹ ਆ ਵੀ ਵਕੀਲ ਖਾਰਾ ਸਿੰਘ ਨੇ ਕਿੱਡੀ ਵੱਡੀ ਗੱਲ ਕਹੀ ਹੈ, ਕਹਿੰਦਾ ਬੋਲੇ ਕੌਣ ਵੀ ਸਾਡਾ ਲੀਡਰ ਹੀ ਬਾਹਰ ਹੈ ਨਹੀਂ ਯਾਰ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਹੁੰਦਾ, ਕਿਉਂਕਿ ਇਹ ਪਿੰਡ ਆ ਜਿਹੜਾ mukh mantri base ਧਮਕ ਵਾਲੇ ਦਾ, ਤਾਂ ਇਹਦਾ ਪਿੰਡ ਬਿਲਕੁਲ ਖਡੂਰ ਸਾਹਿਬ ਦੇ ਨਾਲ ਲੱਗਦਾ, ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਪਿੰਡ ਹੈ। ਤਾਂ ਉਹਨਾਂ ਨੇ ਕਿਹਾ ਵੀ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਹੁੰਦਾ, ਹੁਣ ਨੂੰ ਉਹ ਬੰਦਿਆਂ ਨੂੰ ਸਜ਼ਾ ਦੇ ਦਿੱਤੀ ਹੁੰਦੀ। ਮੈਂ ਕਹਿਣਾ ਵੀ ਇਹੋ ਜਿਹੇ ਪੁਲਿਸ ਵਾਲਿਆਂ ਦੇ ਗਾਟੇ ਲਾਹ ਦਿੰਦੇ ਸਾਡੇ ਸਿੰਘ। ਜੇ ਮੌਕੇ ਤੇ ਮੰਨ ਲਓ ਦੋ ਚਾਰ ਸਿੰਘ ਕੋਈ ਸਾਹਮਣੇ ਵਾਲੇ ਹੋਰ ਹੁੰਦੇ, ਕਿ ਉਹਨਾਂ ਦੀ ਹਿੰਮਤ ਇਹ ਪੈਂਦੀ ਕਿ ਉਹਦੇ ਸਿੱਖ ਦੇ ਕੇਸ ਫੜ ਕੇ ਘੜੀਸ ਸਕਣ ਯਾਰ, ਕੁੱਟਮਾਰ ਕਰਨ, ਪੱਗ ਲਾਹੀ ਗਈ। ਤਾਂ ਉੱਥੇ ਹੀ ਨਿਹੰਗ ਸਿੰਘਾਂ ਨੇ ਉਹਦੇ ਗਾਟੇ ਲਾਹ ਦੇਣੀ ਦੋਨਾਂ ਦੇ। ਤਾਂ ਫਿਰ ਇੱਕ ਗੱਪ ਮਾਰਦਾ, ਕਹਿੰਦਾ ਮੇਰੀ ਪੱਗ ਲਾਹਤੀ, ਉਹ ਮੋਨਾ ਸੀ ਵੈਸੇ ਹੀ ਪਹਿਲਾਂ ਹੀ। ਤੇ ਉੱਤੋਂ ਉਹਨੇ ਇੱਕ ਬਿਆਨ ਵੀ ਦਿੱਤਾ ਸੋਸ਼ਲ ਮੀਡੀਆ ਤੇ, ਕਹਿੰਦਾ ਵੀ ਅਸੀਂ ਪੱਗ ਨਹੀਂ ਲਾਹੀ, ਇਹਦੇ ਕੇਸ ਪਹਿਲਾਂ ਹੀ ਖੁੱਲੇ ਹੋਏ ਸੀ। ਤਾਂ ਪੱਗ ਉਹਦੇ ਤੁਹਾਨੂੰ ਪਹਿਲਾਂ ਹਰ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਹੈ ਵੀ ਪੱਗ ਆ ਜਿਹੜੀ ਉਹ ਇਹ ਲਾਹ ਰਹੇ ਨੇ ਕੁੱਟਮਾਰ ਕਰਕੇ। ਤਾਂ ਹੁਣ ਤੁਸੀਂ ਦੇਖੋ ਵੀ ਪੰਜਾਬ ਦੇ ਅੰਦਰ ਵਾਧੀ ਸੰਖਿਆ ਜਿਹੜੀ ਕਿ ਸਿੱਖਾਂ ਨੌਜਵਾਨਾਂ ਦੇ ਉੱਤੇ ਅਤਿਆਚਾਰ ਹੋ ਰਿਹਾ, ਤੇ ਹੁਣ ਪੰਜਾਬ ਦਾ mukh mantri ਕੀ ਕਰਦਾ ਬਾਈ? ਚਾਰੇ ਪਾਸੇ ਆਲੋਚਨਾ, ਬਦਨਾਮੀ ਬੜੀ ਹੋ ਰਹੀ ਆ ਉਹਦੀ ਵੀ ਪੰਜਾਬ ਦਾ mukh mantri ਥੱਲੇ ਡਿੱਗਿਆ, ਕਿਉਂਕਿ ਉਹਨੇ ਸਾਡੇ ਨੌਜਵਾਨਾਂ ਤੇ ਤਸ਼ੱਦਦ ਹੁੰਦਾ ਦੇਖ ਰਿਹਾ ਸ਼ਰੇਆਮ। ਤਾਂ ਹੁਣ ਪੰਜਾਬ ਵਾਲਿਓ ਤੁਸੀਂ ਦੇਖੋ, ਲੱਖਾ ਸਿਧਾਣਾ ਹਰ ਰੋਜ਼ ਕਹਿੰਦਾ ਵੀ ਯਾਰ ਤੁਸੀਂ ਕਿਸੇ ਮੁੱਦੇ ਦੀ ਗੱਲ ਤੇ ਆਉਂਦੇ ਨਹੀਂ, ਇਸ ਕਰਕੇ ਤੁਸੀਂ ਰੁਲਦੇ ਵੀ ਹੋ। ਤੇ ਆ ਤੁਹਾਡੇ ਸਾਹਮਣੇ ਕੀ ਵਾਪਰੀ ਹੈ ਘਟਨਾ। ਇਹ ਜਿਹੜਾ ਨੌਜਵਾਨ ਪੰਜਾਬ ਦਾ ਬੇਸ mukh mantri ਦੇ ਨਾਮ ਤੋਂ ਜਾਣਿਆ ਜਾਂਦਾ, mukh mantri base ਧਮਕ ਵਾਲਾ, ਤਾਂ ਇਹਦੀ ਕੁੱਟਮਾਰ ਬੜੀ ਚੰਗੀ ਤਰ੍ਹਾਂ ਕੀਤੀ ਆ ਉਹਨਾਂ ਨੇ। ਯਾਨੀ ਉਹ ਖੁਦ ਕਹਿ ਰਿਹਾ, ਕਹਿੰਦਾ ਮੈਨੂੰ ਬਹੁਤ ਜ਼ਿਆਦਾ ਧੂ ਲਿਆ ਇਹਨਾਂ ਨੇ, ਮੈਨੂੰ ਕੇਸਾਂ ਤੋਂ ਪੱਟਿਆ ਜੀ, ਐ ਹੋ ਗਿਆ ਜੀ। ਬਹੁਤ ਯਾਨੀ ਮਾੜੀ ਗੱਲ ਆ। ਪਰ ਪੰਜਾਬ ਦੀ ਜਿਹੜੀ ਪੁਲਿਸ ਆ, ਇਹਨਾਂ ਨੂੰ ਵੈਸੇ ਉਹਨਾਂ ਨੂੰ ਕਹਿੰਦੇ ਵੀ ਸਸਪੈਂਡ ਕਰ ਦਿੱਤਾ ਗਿਆ, ਪਰ ਆਹ ਦੇਖ ਲਓ ਤੁਸੀਂ ਕੀ ਕਹਿ ਰਿਹਾ।
ਦੀਨੇਵਾਲ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਹਦੇ 'ਚ ਸੋਸ਼ਲ ਮੀਡੀਆ ਫੇਮ ਰਹਿ ਚੁੱਕੇ ਧਰਮਪ੍ਰੀਤ ਉਰਫ mukh mantri ਧਮਕ ਬੇਸ ਦੇ ਉੱਪਰ ਜਿਹੜੇ ਨੇ ਪੁਲਿਸ ਵਾ- ਮੁਲਾਜ਼ਮ ਜਿਹੜੇ ਨੇ ਡੰਡੇ ਬਰਸਾਉਂਦੇ ਹੋਏ ਦਿਖਾਈ ਦੇ ਰਹੇ ਨੇ। ਵੀਡੀਓ ਵਾਇਰਲ ਹੋਣ ਤੋਂ ਬਾਅਦ ਤਰਨਤਾਰਨ ਦੇ ਐਸਐਸਪੀ ਵੱਲੋਂ ਐਕਸ਼ਨ ਲੈਂਦੇ ਹੋਏ ਦੋਵੇਂ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਲਾਈਨ ਹਾਜ਼ਰ ਕਰ ਦਿੱਤਾ ਗਿਆ। ਉਸੇ ਪਿੰਡ 'ਚ ਖੜੇ ਆ, ਮਾਮਲਾ ਕੀ ਸੀ, ਲੇਕਿਨ ਤੁਹਾਨੂੰ ਉਸ ਤੋਂ ਬਾ- ਪਹਿਲੇ ਤਸਵੀਰਾਂ ਦਿਖਾਣੇ ਆ। ਇਸ ਵੇਲੇ ਜਿਹੜੇ ਨੇ ਸੋਸ਼ਲ ਮੀਡੀਆ ਫੇਮ ਰਹਿ ਚੁੱਕੇ ਜਿਹੜੇ ਨੇ ਸੰਘਾ ਬਾਊ ਨਾਂ ਤੋਂ, ਜਿਹੜੇ ਨੇ ਅੱਜ mukh mantri ਦੇ ਨਾਲ ਗੱਲਬਾਤ ਕਰਨ ਪੁੱਜੇ ਨੇ। ਲੇਕਿਨ ਸੰਘਾ ਜੀ, ਕਿਸ ਤਰ੍ਹਾਂ ਦੇਖਦੇ ਹੋ ਸਾਰੇ ਮਾਮਲੇ ਨੂੰ, ਕਿਉਂਕਿ ਵੀਡੀਓ 'ਚ ਸਾਫ਼ ਦਿਖਾਈ ਦੇ ਰਿਹਾ mukh mantri ਨੂੰ ਕੁੱਟਦੇ ਹੋਏ ਨਜ਼ਰ ਆ ਰਹੇ ਨੇ ਪੁਲਿਸ ਮੁਲਾਜ਼ਮ, ਕਿਸ ਤਰ੍ਹਾਂ ਦੇ?
ਦੇਖੋ ਜੀ, mukh mantri ਸਾਹਿਬ ਨੂੰ ਸਾਰੇ ਪੰਜਾਬ ਨੂੰ ਪਤਾ, ਵਰਲਡ 'ਚ ਪਤਾ ਲੱਗ ਗਿਆ। ਦੇਖੋ, ਹੋਰ ਬ- ਬਾਕੀ ਕਿਤਨਾ ਮਰਜ਼ੀ ਪੁਲਿਸ ਜਾ ਕੇ ਥਾਣੇ ਕੁੱਟੀ ਜਾਵੇ, ਮਾਰੀ ਜਾਵੇ ਪਰਦੇ ਅੰਦਰ, ਸਾਹਮਣੇ ਲੋਕਾਂ ਦੇ ਪਿੰਡ ਦੇ ਨਹੀਂ ਕੁੱਟਣਾ ਚਾਹੀਦਾ। ਦੇਖੋ, ਇਹਦਾ ਮੈਂ ਕਹਿੰਦਾ ਐਡਾ ਕਤਲ ਹੋ ਜੇ ਨਾ ਕਹੀ ਤੇ ਪੁਲਿਸ ਉਹਨੂੰ ਕਤਲ ਵਾਲੇ ਨੂੰ ਨਹੀਂ ਕੁੱਟਦੀ, ਉੱਤੇ ਕਾਰਵਾਈ ਕਰਕੇ।
ਗੱਲ ਇਹ ਆ ਵੀ ਉਹਦੇ ਕੇਸ ਵੀ ਪੱਟੀ ਜਾਂਦੇ ਆ ਤੇ ਹੁਣ ਇਹਨੇ ਆਪ ਦੇ ਮੂੰਹ ਨਾਲ ਕਿਹਾ, ਕਹਿੰਦਾ ਵੀ ਮੈਨੂੰ ਬਹੁਤ ਜ਼ਿਆਦਾ ਕੁੱਟਿਆ, ਇੱਕ ਕੁੱਤੇ ਦੇ ਕਹਿੰਦਾ ਮੈਂ ਮਾਰਦਾ ਸੀ, ਕੁੱਤਾ ਪੈਂਦਾ ਸੀ, ਉਹ ਕੁੱਤੇ ਤੋਂ ਲੈ ਕੇ ਵਿਵਾਦ ਖੜਾ ਹੋਇਆ। ਸਵਾਲ ਇਹ ਉੱਠਦਾ ਵੀ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਹੁੰਦਾ ਤੇ ਇਹਨਾਂ ਦੀ ਚੰਗੀ ਤਰ੍ਹਾਂ ਮਜਾਈ ਕਰਨੀ ਸੀ। ਇਹਨਾਂ ਦੀ ਸਸਪੈਂਡ ਤਾਂ ਚਲੋ ਕਰ ਦਿੱਤੇ ਗਏ ਨੇ, ਇਹੋ ਜਿਹੇ ਹਰਾਮਖੋਰ ਪੁਲਿਸ ਵਾਲਿਆਂ ਦੇ ਗਾਟੇ ਲਾਹ ਦੇਣੇ ਚਾਹੀਦੇ ਆ ਸਾਡੇ ਸਿੰਘਾਂ ਨੂੰ, ਕਿਉਂਕਿ ਇਹ ਪੁਲਿਸ ਵਾਲੇ ਨਹੀਂ, ਇਹਨਾਂ ਦੇ ਪੁਲਿਸ ਦੇ ਭੇਸ ਦੇ ਵਿੱਚ ਇਹ ਪੁਲਿਸ ਦਾ ਵੀ ਨਾਮ ਬਦਨਾਮ ਕਰਦੇ ਨੇ। ਇਹ ਉਹ ਦਰਿੰਦੇ ਨੇ ਜਿਹੜੇ ਸ਼ਰੇਆਮ ਡਾਂਗਾਂ ਵਰਸਾ ਰਹੇ। ਮੈਂ ਕਹਿੰਦਾ ਦੋ ਚਾਰ ਸਿੰਘ ਹੋਰ ਹੋਣੇ ਚਾਹੀਦੇ ਜਿਹੜਾ ਕਿ ਇਹਨਾਂ ਦਾ ਵੀ ਜਿਵੇਂ ਹੋਇਆ ਸੀ ਨਾ ਉਦੋਂ ਚੰਡੀਗੜ੍ਹ ਦੇ ਲਵੇ ਤਵੇ ਜਿਹੀ ਗੱਲ ਆ, ਜਦੋਂ ਲੋਕਡਾਊਨ ਲੱਗਿਆ ਤਾਂ ਉਦੋਂ ਇੱਕ ਸਿੰਘ ਨੌਜਵਾਨ ਨੇ ਇੱਕ ਪੁਲਿਸ ਵਾਲੇ ਦਾ ਲੱਤ- ਹੱਥ ਹੀ ਲਾਤਾ ਸੀ। ਉਸੇ ਹੀ ਪ੍ਰਕਾਰ ਜੇਕਰ ਇੱਥੇ ਕੋਈ ਨੌਜਵਾਨ ਸਿੱਖ ਹੁੰਦਾ, ਜੋਸ਼ੀਲਾ ਕੋਈ ਸਿੰਘ ਖੜਾ ਹੁੰਦਾ, ਤਾਂ ਇਹਨਾਂ ਦੇ ਗਾਟੇ ਲਹਿ ਜਾਣੇ ਚਾਹੀਦੇ ਸੀ ਉੱਥੇ, ਕਿਉਂਕਿ ਪੁਲਿਸ ਅਤਿਆਚਾਰ ਕਰ ਸਕਦੀ ਹੈ, ਦੂਸਰਾ ਕਿਉਂ ਨਹੀਂ ਕਰ ਸਕਦਾ? ਫਿਰ ਯਾਦ ਆ ਜਾਂਦਾ ਭਿੰਡਰਾਂ ਵਾਲਾ, ਉਹ ਕੀ ਕਹਿੰਦਾ ਸੀ, ਹਰ ਨੌਜਵਾਨ ਨੂੰ ਆਪਣੀ ਸੁਰੱਖਿਆ ਦੇ ਲਈ ਹਥਿਆਰ ਰੱਖਣੇ ਚਾਹੀਦੇ ਨੇ। ਉਹ ਤਾਂ ਹੀ ਕਹਿੰਦਾ ਸੀ ਵੀ ਪੁਲਿਸ ਰੱਖ ਸਕਦੀ ਤਾਂ ਅਸੀਂ ਕਿਉਂ ਨਹੀਂ ਰੱਖ ਸਕਦੇ ਬਈ? ਸਾਡਾ ਕਾਨੂੰਨ ਵੀ ਸਾਡਾ ਗੁਰੂਆਂ ਦਾ ਕਾਨੂੰਨ ਹੈ, ਇਹ ਗੁਰੂਆਂ ਦਾ ਸਿਧਾਂਤ ਆ, ਗੁਰੂਆਂ ਦੀ ਗੁਰਬਾਣੀ ਦੇ ਵਿੱਚ ਆ, ਸਾਰੀਆਂ ਗੱਲਾਂ ਬਾਤਾਂ ਤੁਸੀਂ ਖੁਦ ਜਾਣਦੇ ਹੋ। ਸ਼ਸਤਰਧਾਰੀ ਜਿਹੜਾ ਹੋਊਗਾ, ਇਹ ਦਸ਼ਮੇਸ਼ ਪਿਤਾ ਨੇ ਕਿਹਾ ਵੀ ਉਹੀ ਮੇਰਾ ਪੁੱਤਰ ਹੋਊਗਾ। ਜੇਕਰ ਕੋਈ ਸ਼ਸਤਰਧਾਰੀ ਇਨਸਾਨ ਉੱਥੇ ਕੋਈ ਸਿੰਘ ਨੌਜਵਾਨ ਖੜਾ ਹੁੰਦਾ, ਕੋਈ ਜੋਸ਼ੀਲਾ ਸਿੰਘ, ਤਾਂ ਉਹਨਾਂ ਦੇ ਗਾਟੇ ਲਹਿਣੇ ਸੀ ਪੁਲਿਸ ਵਾਲਿਆਂ ਦੇ। ਇਹ ਇਹ ਆ ਸਾਡੇ ਪੰਜਾਬ ਦੀ ਕਹਾਣੀ ਤੇ ਪੰਜਾਬ ਦਾ mukh mantri ਦੇਖ ਰਿਹਾ ਅਤਿਆਚਾਰ ਹੁੰਦਾ। ਮੈਂ ਪਹਿਲਾਂ ਵੀ ਕਈ ਵਾਰ ਗੱਲ ਇਹ ਕਹੀ ਹੈ ਵੀ ਅਤਿਆਚਾਰ ਹੁੰਦਾ ਦੇਖ ਜ਼ਰੂਰ ਰਿਹਾ, ਉਹ ਕਰਦਾ ਕੁਛ ਨਹੀਂ, ਰਿਐਕਸ਼ਨ ਨਹੀਂ ਉਹਦਾ ਕੋਈ ਵੀ ਆਉਣਾ, ਨਾ ਕੋਈ ਪ੍ਰਕਿਰਿਆ, ਨਾ ਸੋਸ਼ਲ ਮੀਡੀਆ ਤੇ ਕੋਈ ਬਿਆਨ, ਕੁਛ ਨਹੀਂ। ਤਾਂ ਠੀਕ ਆ ਪੰਜਾਬੀਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇਣਾ ਮੇਰਾ ਵੀਰ। ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਬਹੁਤ ਵੱਡੀ ਗੱਲ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਵੀ ਜੇਕਰ ਉਹ ਬਾਹਰ ਹੁੰਦਾ ਤਾਂ ਅੱਜ ਇਹਨਾਂ ਨੂੰ ਖੂੰਜੇ ਲਾਇਆ ਹੁੰਦਾ ਹੁਣੇ। ਤਾਂ ਠੀਕ ਆ ਬਾਈ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।